ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਹੈ ਜੀ ਸਾਰੇ ਕਿਸਾਨ ਵੀਰਾਂ ਦਾ? ਦੋਸਤੋ, ਅੱਜ ਆਪਾਂ ਪਹੁੰਚੇ ਹਾਂ, ਜਿਹੜੀ ਥੋੜ੍ਹੇ ਦਿਨ ਪਹਿਲਾਂ ਝੋਨੇ ਦੀ ਵੀਡੀਓ ਅਪਲੋਡ ਕੀਤੀ ਸੀ। ਸਾਰਿਆਂ ਤੋਂ ਪਹਿਲਾਂ ਵੀਡੀਓ ਆਪਾਂ ਪਾਈ ਸੀ, ਝੋਨੇ ਬਾਰੇ ਪੁੱਛਿਆ ਸੀ ਕਿਸਾਨ ਕੋਲੋਂ। ਫਿਰ ਜਿਸ ਦਿਨ ਝੋਨੇ ਦੀ ਵਢਾਈ ਕੀਤੀ, ਉਸ ਦਿਨ ਵੀ ਬੜੇ ਕਿਸਾਨ ਵੀਰ ਆਏ ਨੇ ਪਾਸੇ ਸਟੇਟਾਂ ਤੋਂ, ਦੂਰੋਂ ਸ਼ਹਿਰਾਂ ਚੋਂ, ਤੇ ਝੋਨਾ ਵੱਢ ਲਿਆ ਵੀਰ ਨੇ। ਅੱਜ ਮਿਲਦੇ ਹਾਂ ਤੇ ਪੁੱਛਦੇ ਹਾਂ ਝੋਨੇ ਦੀ ਅਪਡੇਟ ਵੀ ਕਿੰਨਾ ਝਾੜ ਝੜਿਆ ਹੈ। ਤੇ ਆਜੋ ਮਿਲਦੇ ਹਾਂ ਭਰਾ ਹੋਰਾਂ ਨੂੰ। ਹੋਰ ਜੀ ਬਾਬਾ ਜੀ?
ਵਧੀਆ ਜੀ।
ਸਤਿ ਸ਼੍ਰੀ ਅਕਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁੱਖ ਜੀ?
ਵੈਰੀ ਜੀ ਫਤਿਹ। ਵਧੀਆ, ਚੜ੍ਹਦੀ ਕਲਾ ਜੀ।
ਬਾਬਾ ਜੀ, ਵੱਢ ਲਿਆ ਝੋਨਾ?
ਹਾਂਜੀ ਹਾਂਜੀ, ਝੋਨਾ ਵਢੀਜ ਗਿਆ।
ਸੌਰੀ, ਆਉਣਾ ਸੀਗਾ ਉਸ ਦਿਨ, ਸਾਨੂੰ ਫੈਮਿਲੀ ਫੰਕਸ਼ਨ ਕਰਕੇ ਪਹੁੰਚਿਆ ਨਹੀਂ ਗਿਆ ਤੁਹਾਡੇ ਕੋਲ।
ਤਾਂ ਕਰਕੇ ਜਿੱਦਣ ਕੰਬਾਈਨ ਲੱਗੀ ਸੀ ਨਾ, ਜੇ ਤੁਸੀਂ ਕਿਤੇ ਹੁੰਦੇ ਉੱਥੇ ਤੇ ਬਹੁਤ ਵਧੀਆ ਕੰਮ ਬਣਦਾ ਮੇਥੋਂ, ਤੇ ਜਿਵੇਂ ਦੀ ਵੀਡੀਓ ਬਣਾਈ ਹੈ ਤੇ ਮੈਂ ਬਣਾ ਕੇ ਪਾਤੀ।
ਹਾਂਜੀ, ਚਲੋ ਚਲੋ ਕੋਈ ਗੱਲ, ਬਾਕੀ ਆਪਣੇ ਝੋਨੇ ਨੇ ਦੱਸਣਾ ਸਭ ਕੁਝ ਜੀ, ਇਹਦੇ ਨਾਲ ਹੀ ਵੀਡੀਓ ਚੱਲਣੀ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਤੇ ਦੱਸੋ ਜੀ ਝੋਨੇ ਬਾਰੇ ਕਿਵੇਂ ਆਪਾਂ ਕਿਹਾ ਸੀਗਾ ਵੀ 115 ਮਣ ਜਿਹੜਾ ਝਾੜ ਹੈ ਝੋਨੇ ਦਾ ਨਿਕਲੇਗਾ। ਪਹਿਲਾਂ ਤਾਂ ਇਸ ਸੱਚਾਈ ਤੇ ਆਈਏ, ਕਿਉਂਕਿ ਕਮੈਂਟ ਬਹੁਤ ਕੀਤੇ ਲੋਕਾਂ ਨੇ।
ਹਾਂਜੀ ਹਾਂਜੀ, 115 ਮਣ ਜਿਹੜਾ ਝਾੜ ਹੈ ਨਾ, ਉਹ ਨਹੀਂ ਚੜਿਆ ਜੀ। ਇਹ ਸੱਚਾਈ ਹੈ, ਕਿਸੇ ਨੂੰ ਧੋਖਾ ਨਹੀਂ ਕਰਨਾ ਤੇ ਨਾ ਹੀ ਅਸੀਂ ਝੂਠ ਮਾਰ ਕੇ ਵੇਚਣਾ ਹੈ।
ਠੀਕ ਹੈ ਜੀ,
90 ਮਣ ਦੀ ਔਸਤ ਆਈ ਹੈ ਵਿਦ ਪ੍ਰੂਫ। ਪਬਲਿਕ ਮੈਂ ਸੱਦੀ ਸੀ ਕੰਬਾਈਨ ਦੇ ਉੱਤੇ, ਪਬਲਿਕ ਸੱਦ ਕੇ ਹਰੇਕ ਕਿਸੇ ਦੇ ਮੈਂ ਨੰਬਰ ਵੀ ਦਿੱਤੇ ਛੋਟੀਆਂ ਛੋਟੀਆਂ ਵੀਡੀਓ 'ਚ।
ਠੀਕ ਹੈ ਜੀ,
ਜੇ ਨਹੀਂ ਦਿੱਤੇ ਤੇ ਉਹ ਮੇਰੇ ਨੇ ਨੰਬਰ ਹੈ ਜਾਂ ਵੀਡੀਓ ਮੇਰੇ ਗਰੁੱਪ 'ਚ ਪਈਆਂ ਹੈ।
ਠੀਕ ਹੈ ਜੀ। ਇਹ ਬਾਬਾ ਜੀ ਫਿਰ 90 ਮਣ ਝਾੜ ਝੜਨ ਦਾ, ਝਾੜ ਘਟਣ ਦਾ ਕਾਰਨ?
ਇਹ ਮੌਸਮ ਹੈ, ਮੌਸਮ ਲਾ ਲਓ ਜਾਂ ਚਲੋ ਅਸੀਂ ਜ਼ਬਾਨ ਤੋਂ ਉਖੜਨਾ ਹੀ ਐਵੇਂ ਲਾ ਲਓ। ਇਹ ਜਦੋਂ ਲੋਕ ਮੰਡੀਆਂ 'ਚ ਜਾਣਗੇ ਤੇ ਉਹਨਾਂ ਨੂੰ ਖੁਦ ਹੀ ਪਤਾ ਲੱਗ ਜਾਊ ਮੈਂ ਸਹੀ ਬੋਲਦਾ ਕਿ ਨਹੀਂ। 25 ਮਣ ਮੇਰਾ ਤਾਂ ਉੱਡਿਆ ਆ, ਮੈਂ ਨਹੀਂ ਚਾਹੁੰਦਾ ਵੀ ਕਿਸੇ ਦਾ ਉੱਡੇ, ਲੇਕਿਨ ਉਹਨਾਂ ਨੂੰ 25 ਮਣ ਕਢਾ ਕੇ ਹੀ ਸੁਪਨੇ ਵੇਖਣ ਸਾਰੇ ਜ਼ਿਮੀਂਦਾਰ।
ਵੱਡੇ ਬਿਲਕੁਲ। ਬਾਕੀ ਦੋਸਤੋ, ਫੋਨ ਤੇ ਵੀ ਗੱਲ ਹੋਈ ਸੀ ਮੇਜਰ ਵੀਰ ਨਾਲ, ਤੇ ਮੈਂ ਕਿਹਾ ਵੀ ਉਹਦਾ ਝਾੜ ਜਿਹੜਾ 90 ਮਣ ਅਜੇ ਡਿਕਲੇਅਰ ਨਾ ਕਰੀਏ ਆਪਾਂ ਵੀ ਵੱਧ ਹੈ ਕਿ ਘੱਟ ਹੈ, ਕਿਉਂਕਿ ਜਿਹੜਾ ਦੂਜਾ ਨਹੀਂ, ਜਿਹੜਾ ਆਪਣਾ ਦੂਜਾ ਝੋਨਾ ਹੈ ਉਹਦੇ ਝਾੜ ਦੇ ਮੁਤਾਬਕ ਜਦੋਂ ਇਹਦੇ ਨਾਲ ਕੰਪੈਰੀਜ਼ਨ ਕਰਾਂਗੇ ਫਿਰ ਪਤਾ ਲੱਗੇਗਾ ਵੀ ਕਿੰਨਾ ਵੱਧ ਨਿਕਲਿਆ ਹੈ।
ਘਟੇਗਾ। ਹਾਂਜੀ ਹਾਂਜੀ, ਨਾ ਨਾ, ਉਹ ਪਰਚੀ ਹੈਗੀ, ਉਹ ਪਰਚੀ ਮੇਰੇ ਤੋਂ ਹੈ। ਹਾਂਜੀ ਹਾਂਜੀ, ਫੇਰ ਉਹ ਆਖਣਗੇ ਮੈਂ ਸਹੀ ਹੈ। ਓਨਾ ਚਿਰ ਜੇ ਕਿਸੇ,
ਕਿਉਂਕਿ ਸਾਡੇ ਆਂਢ ਗੁਆਂਢ ਦੋਸਤੋ ਝੋਨੇ ਵਢੀਚੇ, ਅਸੀਂ ਆਪ ਜ਼ਿਮੀਂਦਾਰ ਥੋੜੇ ਦਿਨਾਂ ਤੱਕ ਵੱਢਣਾ, 14 ਝੋਨਾ ਵਢੀਚਾ ਹੈ ਤੇ 65-70 ਮਣ ਤੇ ਆਣ ਕੇ ਰੁਕ ਗਿਆ ਮੌਸਮ ਦੀ ਖਰਾਬੀ ਕਰਕੇ।
ਹਾਂਜੀ ਹਾਂਜੀ,
ਤੇ ਤਾਂ ਇਹ ਬਾਬਾ ਜੀ ਦੱਸ ਰਿਹਾ ਵੀ 115 ਤੋਂ 90 ਮਣ ਜਿਹੜਾ ਬਿਲਕੁਲ ਕਰੈਕਟ ਨਿਕਲਿਆ ਆਪਣਾ।
ਜਿਹੜਾ ਕਰੈਕਟ ਪਰਚੀ ਵਿਦ ਪ੍ਰੂਫ ਕੰਡਾ ਪਬਲਿਕ ਦੇ ਸਾਹਮਣੇ ਵੱਢਿਆ ਉਹ, ਤੇ ਮੈਂ ਪਬਲਿਕ ਖੁਦ ਸੱਦੀ ਏ, ਇਹ ਨਹੀਂ ਹੈਗਾ ਮੈਂ ਕੋਈ ਇਕੱਲੇ ਨੇ ਵੱਢਿਆ, ਦੂਰੋਂ ਦੂਰੋਂ ਲੋਕ ਆਏ ਆ ਵੇਖਣ ਨੂੰ।
ਨਹੀਂ ਨਹੀਂ ਨਹੀਂ, ਅੱਜ ਵੀ ਦੋਸਤੋ ਅਸੀਂ ਜਦੋਂ ਆਏ ਸੀਗੇ ਤਾਂ ਘੱਟੋ ਘੱਟ 8-10 ਕਿਸਾਨ ਵੀਰ ਆਏ ਹੋਏ ਸੀਗੇ। ਕਿਹੜੇ ਕਿਹੜੀ ਜਗ੍ਹਾ ਤੋਂ ਬਾਬਾ ਜੀ ਆਏ ਸੀ ਮੁੰਡੇ?
ਇੱਧਰੋਂ ਆਏ ਆ, ਇੱਕ ਤਾਂ ਆਲੂਆਂ ਵਾਲਾ ਜਿਹੜਾ ਇਲਾਕਾ ਨਾ, ਉਹਨੇ ਵੀ ਬੜਾ ਖੜਿਆ।
ਜਲੰਧਰ, ਜਲੰਧਰ ਸ਼ਾਹਕੋਟ।
ਉਹਦੇ ਵਿੱਚ ਇਹ ਖੂਬੀ ਹੈ ਵੀ ਜਿਹੜਾ ਦਾਣਾ ਨਾ, ਜਿਹੜਾ ਮੈਂ 115 ਮਣ ਕਹਿਣਾ ਪਿਆ ਹੈ, ਇਹਦੀ ਬਲੱਡ ਲਾਈਨ ਦੇ ਵਿੱਚ 115 ਮਣ ਹੀ ਹੈ, ਮੌਸਮ ਕਰਕੇ ਝਾੜ ਨਹੀਂ ਚੜਿਆ।
ਠੀਕ ਹੈ, ਬਿਲਕੁਲ
ਇਹਦੀ ਇੱਕ ਬਲੱਡ ਲਾਈਨ ਇਹ ਹੈ ਵੀ ਇਹ 90 ਦਿਨਾਂ ਤੋਂ ਮਾਈਨਸ ਦੇ ਵਿੱਚ ਪੱਕੇਗਾ। ਉਹ ਤਾਂ ਕੋਈ ਨਹੀਂ ਨਾ ਖੋ ਸਕਦਾ, ਨਾ ਹਨੇਰੀ ਖੋ ਸਕਦੀ ਹੈ ਨਾ ਮੌਸਮ।
ਬਿਲਕੁਲ, ਮੌਸਮ ਬਿਲਕੁਲ ਜੀ।
ਬਲੱਡ ਲਾਈਨ ਇਹਦੀ ਹੋਈ ਹੋਈ ਹੈ।
ਠੀਕ ਹੈ ਜੀ,
ਝਾੜ ਜਿਹੜਾ ਮੌਜੂਦਾ ਪਬਲਿਕ ਹੈ ਨਾ, ਉਹ 90 ਮਣ ਚੜਿਆ। ਜਿਸ ਵੀ ਵੀਰ ਭਰਾ ਨੂੰ ਮੈਂ ਬੀਜ ਦੇ ਰਿਹਾ ਜਾਂ ਕੋਈ ਵੀਡੀਓ ਵੇਂਹਦਾ ਜਾਂ ਬੀਜ ਲੈਣ ਆਉਂਦਾ ਆ, ਹੁਣੇ ਹੀ ਮੈਂ ਕਹਿ ਦੇਣਾ ਵੀ ਮੈਂ ਇਹਨੂੰ 90 ਮਣ ਦੀ ਔਸਤ ਦੇ ਹਿਸਾਬ ਤੇ ਹੀ ਬੀ ਵੇਚ ਰਿਹਾ, ਕੋਈ 115 ਦੇ ਚੱਕਰ ਦੇ, ਜਦੋਂ ਦੂਜਾ ਮੌਜੂਦਾ ਝਾੜ ਹੀ ਨਹੀਂ ਝੜਿਆ।
ਬਿਲਕੁਲ।
ਤੇ ਉਹਦੇ ਚੱਕਰ ਸੱਚਾਈ ਪੇਸ਼ ਕਰਾਂਗਾ, ਸੱਚਾਈ।
ਸ਼ਾਬਾਸ਼ ਤੁਹਾਡੀ ਵੀ ਤੁਸੀਂ ਸੱਚਾਈ ਜਿਹੜੀ ਤੁਸੀਂ ਮੰਨ ਰਹੇ ਜੇ।
ਜੇ ਕਿਸੇ ਵੀਰ ਨੇ ਮੇਰੇ ਹੋਰ ਵੀਡੀਓ ਵੇਖਣੀ ਹੈ ਤੇ ਮੇਰਾ ਜਿਹੜਾ ਨੰਬਰ ਹੈ, ਉਹਦੇ ਤੇ ਜਦੋਂ ਤੁਸੀਂ ਭਰੋਗੇ ਮੇਜਰ ਸਿੰਘ ਨਾਂ ਤੇ, ਉਹਦਾ ਜਿਹੜਾ WhatsApp ਹੈ, ਉਹਦੇ ਗਰੁੱਪ ਸਕੈਨਰ ਲੱਗਾ ਹੈ, ਉਹਦੇ ਤੇ ਤੁਸੀਂ ਆਪੇ ਹੀ ਐਡ ਹੋ ਜਾਓ। ਮੈਨੂੰ ਐਡ ਕਰਨਾ ਨਹੀਂ ਆਉਂਦਾ ਵੀ ਮੈਂ ਓਨਾ ਪੜ੍ਹਿਆ ਨਹੀਂ।
ਬਿਲਕੁਲ।
ਆਪੇ ਐਡ ਹੋ ਕੇ ਆਪੇ ਤੁਸੀਂ ਵੀਡੀਓ ਵੇਖ ਲਓ ਜਾਂ ਇਹਨਾਂ ਭਰਾ ਹੋਣਾਂ ਦਾ ਚੈਨਲ ਵੇਖ ਲਓ।
ਬਿਲਕੁਲ ਜੀ।
ਤੇ ਤਿੰਨ ਹੀ ਵੀਡੀਓ ਸਾਡੀਆਂ ਚੱਲਦੀਆਂ ਪਈਆਂ ਮੇਰਾ ਖਿਆਲ, ਤੇ ਤੀਜੀ ਹੈ।
ਤੀਸਰੀ ਵੀਡੀਓ।
ਇਹਦੋਂ ਬਾਅਦ ਜੇ ਕਿਤੇ, ਇਹਦੋਂ ਬਾਅਦ ਅਸੀਂ ਵੀਡੀਓ ਵੀ ਨਹੀਂ ਪਾਵਾਂਗੇ ਵੀ ਤੁਹਾਨੂੰ ਜਦੋਂ ਇੰਨੀ ਗਰੰਟੀ ਦੇਤੀ ਤੇ ਇਹਦੋਂ ਬਾਅਦ ਸਫਾਈ ਨਹੀਂ ਦੇਣੀ।
ਤੁਸੀਂ ਇੱਕ ਵਾਰੀ ਨੰਬਰ ਆਪਦਾ ਮੇਜਰ ਵੀਰ ਦੱਸਿਆ, ਫਿਰ ਮੈਂ ਵੀਰਾਂ ਨੂੰ ਸਮਝਾਉਣਾ ਵੀ ਕਿਸ ਤਰ੍ਹਾਂ ਉਹਨਾਂ ਗਰੁੱਪ ਚ ਐਡ ਹੋਣਾ।
9855001071।
ਦੁਬਾਰਾ ਜੀ। ਨਹੀਂ, ਗਰੁੱਪ ਵਾਲਾ ਨੰਬਰ ਦਿਓ ਜਿਹਦੇ ਤੇ ਸਕੈਨਰ ਲੱਗਾ ਹੈ।
ਇਹ ਦੋਵਾਂ ਤੇ ਲੱਗਾ, ਇਹਦੇ ਤੇ ਵੀ ਝਟਕ ਨੂੰ ਲਾ ਦਿੰਦੇ ਆ।
ਠੀਕ ਹੈ ਜੀ।
9855001071। ਤੁਸੀਂ ਬੋਲ।
8872176431।
ਦੋਸਤੋ, ਬਾਬਾ ਜੀ ਦੇ ਕਹਿਣ ਦਾ ਮਤਲਬ ਹੈ ਵੀ ਇਹਨਾਂ ਗਰੁੱਪ ਬਣਾਇਆ ਹੋਇਆ WhatsApp ਤੇ, ਤੇ ਜਿਹੜਾ ਮੇਜਰ ਵੀਰ ਦਾ ਜਾਂ ਸੁੱਖੇ ਵੀਰ ਦੇ ਨੰਬਰ ਨੇ, ਇਹਨਾਂ ਉੱਤੇ ਗਰੁੱਪ ਸਕੈਨਰ ਜਿਹੜਾ ਹੈ ਲੱਗਿਆ ਹੋਇਆ, ਉਹਦੇ ਵਿੱਚ ਤੁਸੀਂ ਐਡ ਹੋਣਾ ਹੈ, ਜਿਹਦੇ ਵਿੱਚ ਮੇਜਰ ਵੀਰ ਕਹਿ ਰਿਹਾ ਸੀ ਵੀ ਪਨੀਰੀ ਬੀਜਣ ਤੋਂ ਲੈ ਕੇ ਤੇ ਅਗਲੇ ਸੀਜ਼ਨ ਝੋਨਾ ਵੱਢਣ ਤੀਕਰ ਮੈਂ ਹਰੇਕ ਤਰ੍ਹਾਂ
ਮੈਂ ਉਸ ਬੰਦੇ ਦਾ ਸਾਥ ਦੇਵਾਂਗਾ, ਕਿਉਂਕਿ ਇਹਨੂੰ ਪਾਲਣਾ ਤੇ ਕਿਹੜੇ ਮਹੀਨੇ ਕਿਵੇਂ ਪਾਲਣਾ, ਕਿਹੜੇ ਮਹੀਨੇ ਬੀਜਣਾ ਆ।
ਠੀਕ ਹੈ ਜੀ।
ਅਗਰ ਇਹਦੀ ਤੀਜੀ ਫਸਲ ਲੈਣੀ ਹੈ, ਇਹ ਤੁਸੀਂ ਬੀਜਣੀ ਹੈ, ਤੀਜੀ ਫਸਲ ਕਿਵੇਂ ਸੈੱਟ ਕਰਨੀ ਹੈ, ਮੈਨੂੰ ਉਹਦਾ ਨਹੀਂ ਪਤਾ।
ਬਿਲਕੁਲ ਜੀ।
ਜੇ ਇਹਦੇ ਝਾੜ ਤੇ ਕੰਮ ਕਰਨਾ ਹੈ ਤੇ ਜੁਲਾਈ ਦੀ ਪਹਿਲੀ ਤੋਂ ਲੈ ਕੇ ਤੇ 10 ਤੱਕ ਇਹਦੀ ਬਿਆਈ ਹੋਵੇ, ਜਿਹੜੀ ਬਲੱਡ ਲਾਈਨ ਦੀ ਬਿਆਈ ਹੈ, ਜਿਹਦਾ ਫੁੱਲ ਝਾੜ ਹੋਊਗਾ।
ਠੀਕ ਹੈ।
ਦੂਜੀ ਬੇਨਤੀ ਹੈ ਵੀ ਮੈਨੂੰ ਮੁਕਤਸਰ ਤੇ ਹਨੂਮਾਨਗੜ੍ਹ, ਰਾਜਸਥਾਨ ਤੇ ਇੱਧਰਲਾ ਇਲਾਕਾ ਕੁਰੂਕਸ਼ੇਤਰ ਤੇ ਆਲੂਆਂ ਵਾਲੀ ਪੈਲੀ ਤੇ ਚਲੋ ਉਹ ਤੇ ਭਾਰੀ ਹੈ, ਉਹਨਾਂ ਦਾ ਮੈਨੂੰ ਸਵਾਲ ਆ ਰਿਹਾ ਵੀ ਸਾਡੇ ਪਾਣੀ 'ਚ ਹੋ ਜਾਊਗਾ ਝੋਨਾ। ਓਨਾ ਮੈਨੂੰ ਗਿਆਨ ਨਹੀਂ ਹੈਗਾ ਕਿਸੇ ਦੀ ਪੈਲੀ ਦਾ, ਨਾ ਕਿਸੇ ਦੇ ਪਾਣੀ ਦਾ। ਮੈਂ ਆਪਦੇ ਫਿਰੋਜ਼ਪੁਰ ਇਹ ਝੋਨਾ ਲਾਇਆ, ਫਿਰੋਜ਼ਪੁਰ ਦੀ ਮੈਂ ਗਰੰਟੀ ਲਵਾਂਗਾ। ਸ਼ਾਇਦ ਤੁਹਾਡੇ ਜ਼ਿਆਦਾ ਹੋ ਜੇ, ਲੇਕਿਨ ਜਿਹੜੀ ਗੱਲ ਦਾ ਮੈਨੂੰ ਗਿਆਨ ਨਹੀਂ ਤੇ ਉਹ ਉਸ ਕਰਕੇ ਮੈਂ ਉਹਦੀ ਗਰੰਟੀ ਨਹੀਂ ਲਵਾਂਗਾ।
ਬਿਲਕੁਲ। ਬਿਲਕੁਲ।
ਲੈ ਜਾਓ, ਹੈਗਾ ਤੇ ਝੋਨੇ ਵਰਗੇ ਝੋਨੇ ਤੇ ਬੰਦਿਆਂ ਦੇ ਵਿੱਚੋਂ ਹੀ ਬੰਦੇ ਨਿਕਲਦੇ ਤੇ ਝੋਨਿਆਂ ਦੇ ਵਿੱਚੋਂ ਹੀ ਝੋਨਾ ਨਿਕਲਦਾ।
ਬਾਕੀ ਇਹ ਜਿਵੇਂ ਬਾਬਾ ਜੀ ਆਪਾਂ ਮੁਕਤਸਰ ਸਾਹਿਬ ਜ਼ਮੀਨ, ਉੱਥੇ ਹਾਈਬ੍ਰਿਡ ਝੋਨਾ ਝੜਦਾ।
ਝੋਨਾ ਹੀ ਹੈ। ਪਰ ਗਰੰਟੀ ਨਹੀਂ।
ਉੱਥੇ ਜਿਹੜੇ ਆਪਣੇ 14 ਝੋਨਾ ਹੋਇਆ, ਪੂਸਾ ਵਗੈਰਾ ਹੋਇਆ, ਇਹ ਨਹੀਂ ਝਾੜ ਝੜਦਾ। ਗੱਲ ਤੁਹਾਡੀ ਬਹੁਤ ਵਧੀਆ ਹੈ।
ਕੌੜਾ ਪਾਣੀ ਨਾ ਉੱਥੇ।
ਹਾਂ, ਵੀ ਪੈਲੀਆਂ ਦੇ ਹਿਸਾਬ ਤੇ ਵੀ ਝਾੜ
ਮੈਂ ਤੁਹਾਨੂੰ ਦੱਸਦਾ ਵੀ ਆਪਣੀ ਕਿੱਡੀ ਵਧੀਆ ਪੈਲੀ ਏ ਤੇ 1121 ਫੇਲ ਏ।
ਬਿਲਕੁਲ।
ਤੇ ਜਿਹੜਾ ਫਾਜ਼ਿਲਕੇ ਆ, ਉੱਥੇ 1121 ਸੁਪਰ ਹਿੱਟ ਉਹ ਕਾਮਯਾਬ ਏ।
ਬਿਲਕੁਲ। ਕਾਮਯਾਬ।
ਤੇ ਉਹ 1121 ਨੇ ਉਹਨਾਂ ਨੂੰ ਬਾਦਸ਼ਾਹ ਬਣਾਤਾ, ਆਪਾਂ ਨੂੰ ਕੰਗਾਲ ਬਣਾਤਾ।
ਆਪਣੇ ਤਾਂ ਕੱਦ ਕਰਕੇ ਤੇ ਨਿਸਰਨ ਤੋਂ ਪਹਿਲੇ ਡਿੱਗ ਜਾਂਦੀ।
ਔਖੀ ਬਾਅਦ ਚ
ਕਈ ਵਾਰੀ ਨਹੀਂ ਦੱਸਿਆ ਇਹ ਦਰਸ਼ਕਾਂ ਨੂੰ, ਨਾਂ ਦੱਸੀਏ ਜ਼ਿਮੀਂਦਾਰ ਭਰਾਵਾਂ ਨੂੰ।
ਨਾਂ ਦੀ ਸਮੱਸਿਆ ਇਹ ਸੀ ਵੀ ਜਿੰਨਾ ਝਾੜ ਝੜੂਗਾ ਉਸ ਹਿਸਾਬ ਤੇ ਨਾਂ ਰੱਖਾਂਗੇ।
ਠੀਕ ਹੈ ਜੀ।
ਨਾਂ ਜੋ ਅਸੀਂ ਇਹਨੂੰ ਦੇਣਾ ਸੀ ਉਹ 90 ਦਿਨ ਲੈਂਦਾ ਆ ਤੇ 90 ਮਣ ਹੀ ਚੜਿਆ। 90/90 ਇਹਦਾ ਮੈਂ ਨਾਂ ਰੱਖ ਦਿੱਤਾ।
ਠੀਕ ਹੈ ਜੀ।
ਤੇ 325 ਰੁਪਏ ਪ੍ਰਤੀ ਕਿਲੋ ਇਹਨੂੰ ਮੈਂ ਵੇਚ ਰਿਹਾ ਖੁੱਲਾ, ਕੋਈ ਮਾਰਕਾ ਨਹੀਂ, ਕੋਈ ਪੈਕਿੰਗ ਨਹੀਂ, ਖੁੱਲਾ ਆਪੋ ਉਹਦੀਆਂ ਬਾਲਟੀਆਂ 'ਚ ਪਾ ਗੁਆਂਢੀ ਗੁਆਂਢੀ ਲੈ ਗਏ ਆ, ਆਪਦੀ ਖਾਦ ਵਾਲੀਆਂ ਬੋਰੀਆਂ 'ਚ ਲੈ ਗਏ ਆ, ਵੀ ਉਹਦੀ ਪੈਕਿੰਗ ਨਹੀਂ।
ਠੀਕ ਹੈ ਜੀ।
ਅਗਰ ਮਹਾਰਾਜ ਨੇ ਕਾਮਯਾਬ ਕੀਤਾ ਤੇ ਆਉਂਦੇ ਸਾਲ ਨੂੰ ਇੱਕ ਬੀਜ ਹੋਰ ਦਿਆਂਗਾ ਤੁਹਾਨੂੰ ਨਵਾਂ।
ਠੀਕ ਹੈ ਜੀ। ਝੋਨੇ ਦਾ ਜੀ?
ਝੋਨੇ ਦਾ, ਤੇ ਕਣਕ ਦੇ ਨਹੀਂ ਹੈਗੇ ਜੀ ਅਜੇ। ਜਦੋਂ ਕਿਤੇ ਮਾਲਕ ਨੇ ਕੀਤਾ, ਉਦੋਂ ਜਿਹੜਾ ਬੀਜ ਜੇ ਮੈਂ ਵੇਚਣਾ ਜਾਂ ਹੋਲਸੇਲਰ ਜੋ ਵੀ, ਉਹ ਸਰਕਾਰ ਨਾਲ GST tax ਜੋ ਵੀ ਸਰਕਾਰ ਦੇ ਕਾਗਜ਼ ਉਹ ਬਣਾ ਕੇ ਤੇ ਫਿਰ ਮੈਂ ਪੈਕਿੰਗ ਵੀ ਕਰਾਂਗਾ।
ਬਾਬਾ ਜੀ
ਬਾਕੀ ਉਹ ਮਾਲਕ ਨੇ ਕਾਮਯਾਬ ਕਰਨਾ ਹੋਣਾ, ਮੈਂ ਲੋਕਾਂ ਨਾਲ ਹੀ ਹੈ।
ਬਿਲਕੁਲ ਜੀ। ਮਿਹਨਤ ਆਪਦੀ ਤੇ ਸੱਚਾਈ ਤੇ ਰਹਿ ਕੇ।
ਜਦੋਂ ਆਉਂਦੇ ਸਾਲ ਨੂੰ ਇਹਨੇ ਰਿਜ਼ਲਟ ਦਿੱਤਾ, ਉਦੋਂ ਮੈਂ ਕਾਮਯਾਬ ਹੋਣਾ ਆ। ਨਾ ਮੈਂ ਅੱਜ ਹੋਇਆ ਆ ਤੇ ਨਾ ਮੈਂ ਸਮਝਦਾ ਹੋਇਆ।
ਇਹਨੂੰ ਬਾਬਾ ਜੀ, ਜਿਵੇਂ ਤੁਸੀਂ ਦੱਸ ਰਹੇ ਪੈਕਿੰਗ ਨਹੀਂ ਕਰਕੇ ਵੇਚ ਰਹੇ, ਬੀਜ ਦੀ ਗਰੰਟੀ ਹੈ ਨਾ, ਖੁੱਲੇ ਅਸਮਾਨ ਥੱਲੇ ਢੇਰ ਲੱਗਿਆ ਹੋਇਆ ਬੀਜ ਦਾ।
ਬਿਲਕੁਲ ਬਿਲਕੁਲ।
ਤੇ ਇਹਨੂੰ ਪੱਖਾ ਪੁੱਖਾ ਚੰਗੀ ਤਰ੍ਹਾਂ ਲਾ ਕੇ।
ਪੱਖਾ ਇੱਕ ਹੋਰ ਲਾਵਾਂਗੇ, ਆਵੇ ਪਿਆ ਹੈ।
ਹਾਂਜੀ, ਪੱਖਾ ਵੀ ਜਿਹੜਾ ਆਪਾਂ ਸੀਡ ਸਾਂਭਣਾ ਹੈ ਉਹਨੂੰ ਸੁੱਕਾ ਹੋਣਾ ਬਹੁਤ ਜ਼ਰੂਰੀ ਹੈ।
ਅਜੇ ਤੇ ਫਿਰ ਜਿਹੜੇ ਲੋਕ ਸਾਰਾ ਕੁਛ, ਪਹਿਲੀ ਗੱਲ ਤੇ ਨਾ ਸਾਨੂੰ ਦੂਜਾ ਪੱਖਾ ਵੀ ਨਹੀਂ ਆ ਤੇਰੇ ਸਾਹਮਣੇ ਲਾਉਣ ਤਾਂ ਹੈ।
ਹਾਂਜੀ।
ਮੈਂ ਆਖਿਆ ਤੁਸੀਂ ਕੱਲ ਨੂੰ ਬੀਜ ਲੈ ਜਿਓ, ਅਜੇ ਇਹਨੂੰ ਇੱਕ ਪੱਖਾ ਹੋਰ ਲਾਉਣਾ ਆ, ਆਪੇ ਭਰ ਕੇ ਲਈ ਜਾਂਦੇ।
ਕਿੰਨੇ ਕੁਆਂਟਲ ਦੇ ਕਰੀਬ ਬੀਜ ਤੁਸੀਂ ਸੇਲ ਕਰ ਚੁੱਕੇ ਹੋ ਹੁਣ ਤੱਕ?
ਇਹ ਮੇਰਾ ਖਿਆਲ ਵੀ 11 ਕੁ ਕੁਇੰਟਲ ਹੋ ਗਿਆ, 11-12 ਕੁਇੰਟਲ ਹੋ ਗਿਆ।
11 ਕੁਆਂਟਲ ਹੋ। ਤੇ ਕਿੰਨਾ ਬੀਜ ਆਪਣੇ ਕੋਲ ਹੋਰ ਪਿਆ ਜੇ ਕੋਈ ਕਿਸਾਨ ਵੀਰ ਲੈਣਾ ਚਾਹਵੇ?
ਆਈਓ ਹੀ ਆਈਓ, ਹੋਰ ਨਹੀਂ ਕੋਈ ਦੁਕਾਨ ਵਾਲਾ ਜੇ ਚਾਹਵੇ ਵੀ ਮੈਂ ਇਹਨੂੰ ਸਟੋਰ ਕਰਨ ਵਾਸਤੇ ਕੋਈ 2-4 ਕੁਇੰਟਲ ਲੈ ਲਾਂ, ਉਹ ਨਹੀਂ ਹੈਗਾ।
ਆਹ ਦੇਖ ਲਓ।
ਮੈਂ ਤੇ ਬਸ ਕਿੱਲੇ ਡੇਢ ਜਾਂ 2 ਕਿੱਲਿਆਂ ਦਾ ਬੀਜ ਦੇ ਰਿਹਾ ਵੀ ਕਿਸਾਨਾਂ ਨਾਲ ਚੱਲ ਜੇ, ਤੇ ਵੱਡੇ ਪੱਧਰ ਤੇ ਬੀਜ ਨਹੀਂ ਹੈਗਾ। ਤੇ ਉਹ ਨਾ ਹੀ ਫੋਨ ਕਰਨ ਜਾਂ ਚਲੋ ਕੋਈ ਨਹੀਂ, welcome.
ਬਾਬਾ ਜੀ, Rate ਦਾ ਥੋੜਾ ਧੱਕਾ ਜ਼ਿਆਦਾ ਨਹੀਂਗਾ?
ਜਿਹੜਾ ਨਾ 7501 ਉਹ ਕੀ ਰੇਟ ਵਿਕਿਆ ਪਤਾ?
ਠੀਕ ਹੈ ਜੀ। ਨਹੀਂ ਜੀ।
ਚਲੋ ਉਹਦੀ ਗੱਲ ਨਹੀਂ ਕਰਦੇ, ਯੂਨੀਵਰਸਿਟੀ ਦੀ ਗੱਲ। ਜਿਹੜੇ ਬੰਦੇ ਕਹਿੰਦੇ ਆ ਵੀ 380 ਦਾਣੇ ਨਹੀਂ ਹੋ ਸਕਦੇ, ਕਈ ਕਹਿੰਦੇ ਆ, ਜਿਹੜਾ 7501 ਹੈ ਨਾ, ਉਹਦੇ 450 ਤੋਂ 20 ਦਾਣੇ ਪਲੱਸ ਹੈ ਯੂਨੀਵਰਸਿਟੀ ਦੇ ਬੀਜ ਦੇ।
ਠੀਕ ਹੈ ਜੀ।
ਮੈਂ ਤੇ ਨਾ ਉਹ ਮੇਰੇ ਨਾਲੋਂ ਵੀ ਉੱਤੋਂ ਦੀ ਹੈ, ਉਹਦੀ ਆਪਾਂ ਕਿਸੇ ਦੀ ਗੱਲ ਨਹੀਂ ਕਰਨੀ, ਠੀਕ ਹੈ ਕਿ ਨਹੀਂ?
ਅੱਛਾ ਜੀ। ਨਹੀਂ, ਮੈਂ ਸੁਣਨ ਨੂੰ ਲੱਗਦਾ 325 ਰੁਪਈਆ ਰੇਟ ਜ਼ਿਆਦਾ, ਬਾਕੀ ਤੁਸੀਂ
ਨਹੀਂ ਨਹੀਂ, ਉਹਦੇ ਇਹ ਫਾਈਨਲ ਰੇਟ ਹੈ ਉਹ ਵੀ ਫਿਰ ਇਹ ਆਰਡਰ ਬੁਕਿੰਗ ਹੈ ਤੇ ਗੂਗਲ ਪੇ ਵੀ ਹਰਿਆਣੇ ਵਾਲਿਆਂ ਗੂਗਲ ਪੇ ਵੀ ਕਰ ਦਿੱਤੇ।
ਹਰਿਆਣੇ ਤੱਕ ਵੀ ਪਹੁੰਚ ਗਏ ਜੀ ਆਪਣਾ।
ਹਾਲਾਂਕਿ ਨਾ ਦੋਵਾਂ ਨੰਬਰਾਂ ਤੇ ਮੇਰੇ ਤੇ ਕਿਸੇ ਵੀ ਬੰਦੇ ਨੇ ਪੈਸਾ ਨਹੀਂ ਪਾਉਣਾ,
ਕੁਰੂਕਸ਼ੇਤਰ, ਹਾਂ।
ਠੀਕ ਹੈ ਜੀ।
ਨਾ ਮੈਂ ਪੈਸਾ ਮੰਗਦਾ ਨਾ ਪਾਉਣਾ। ਆਪਦੀ ਵੀਡੀਓ ਮੇਰੇ ਗਰੁੱਪ ਚ ਆਣ ਕੇ ਵੇਖ ਕੇ ਤਸੱਲੀ ਕਰਕੇ ਵੀ ਲੈਣਾ। ਚਲੋ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ
ਬਿਲਕੁਲ ਜੀ, ਬਿਲਕੁਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਲੈ।